ਮੈਂ ਇਹ ਗੱਲ ਸੁਣੀ ਹੈ, ਪੜ੍ਹੀ ਹੈ ਕਿ ਜਿੰਨਾ ਵੱਡਾ ਬੰਦਾ ਹੁੰਦਾ ਹੈ, ਓਨਾ ਐਡਰੈਸ ਛੋਟਾ ਹੁੰਦਾ ਹੈ। ਜਿੰਨਾ ਆਦਮੀ ਛੋਟਾ ਹੋਵੇ, ਓਨਾ ਉਹਦਾ ਐਡਰੈਸ ਵੱਡਾ ਹੁੰਦਾ ਹੈ। ਉਹਨੂੰ ਆਪੋਜ਼ਿਟ, ਨੀਅਰ, ਬਹੁਤ ਕੁਝ ਆਪਣੇ ਐਡਰੈਸ ਦੇ ਵਿੱਚ ਦੇਣਾ ਪੈਂਦਾ ਹੈ। ਪਰ ਡਾਕਟਰ ਮਨਮੋਹਨ ਸਿੰਘ ਇੱਕ ਐਸੀ ਸ਼ਖਸੀਅਤ ਹੈ ਕਿ ਪੂਰੀ ਦੁਨੀਆ ਵਿੱਚ ਤੁਸੀਂ ਕਿਸੇ ਜਗ੍ਹਾ ਵੀ ਉਹਨਾਂ ਦੇ ਨਾਂ ਦੀ ਚਿੱਠੀ ਪਾ ਦਿਓਗੇ ਤਾਂ ਆਪਣੇ ਆਪ ਇੰਡੀਆ ਆਏਗੀ ਔਰ ਡਾਕਟਰ ਮਨਮੋਹਨ ਸਿੰਘ ਜੀ ਦੇ ਘਰ ਪਹੁੰਚ ਜਾਏਗੀ। ਐਸੀ ਸ਼ਖਸੀਅਤ ਦੇ ਮਾਲਕ, ਜਿਨ੍ਹਾਂ ਨੇ ਆਪਣੀ ਕੌਮ ਦਾ, ਆਪਣੇ ਧਰਮ ਦਾ, ਆਪਣੇ ਪੰਥ ਦਾ ਬਹੁਤ ਨਾਂ ਉੱਚਾ ਕੀਤਾ। ਉਹਨਾਂ ਦੀ ਦਸਤਾਰ ਨੇ ਸਿੱਖੀ ਦੇ ਵਾਸਤੇ ਬਹੁਤ ਵੱਡੀ ਸੇਵਾ ਕੀਤੀ ਹੈ। ਜਦੋਂ ਅਮਰੀਕਾ ਦੀ ਪਾਰਲੀਮੈਂਟ ਰੈੱਡ ਕਾਰਪੈਟ ਦੇ ਨਾਲ ਉਹਨਾਂ ਦਾ ਸਵਾਗਤ ਕਰਦੀ ਹੈ, ਤਾਂ ਉਹ ਸ਼ਾਨ ਜਿਹੜੀ ਦਸਤਾਰ ਦੀ ਹੈ, ਉਹ ਸਾਰੀ ਕੌਮ ਦਾ ਇੱਕ ਗੌਰਵ ਬਣਦੀ ਹੈ। ਉਹ ਭਾਰਤ ਮਾਤਾ ਦਾ ਇੱਕ ਬਹੁਤ ਸੱਚਾ ਸੁੱਚਾ ਸੁਪੁੱਤਰ ਸੀ, ਸਿੱਖ ਕੌਮ ਦਾ ਹੀਰਾ ਸੀ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਪਰਿਵਾਰ ਵਿੱਚੋਂ ਨਿੱਜੀ ਤੌਰ ਤੇ ਉੱਠਦਿਆਂ ਹੋਇਆਂ ਔਰ ਇੰਨੇ ਵੱਡੇ ਸ਼ਖਸੀਅਤ ਨੂੰ, ਏਡੀ ਵੱਡੀ ਪ੍ਰਭੁਤਾ ਨੂੰ ਹਾਸਲ ਕੀਤਾ। ਔਰ ਮੈਂ ਦੱਸਣਾ ਚਾਹੁੰਦਾ ਕਿ ਡਾਕਟਰ ਮਨਮੋਹਨ ਸਿੰਘ ਹੋਰਾਂ ਦੇ ਮਾਤਾ ਜੀ ਜਦੋਂ ਅਕਾਲ ਚਲਾਣਾ ਕਰਦੇ ਨੇ ਤਾਂ ਡਾਕਟਰ ਸਾਹਿਬ ਦੀ ਉਮਰ 2 ਸਾਲ ਸੀ। ਉਹਨਾਂ ਦੇ ਪਿਤਾ ਜੀ ਨੇ ਸਾਰੀ ਪਰਵਰਿਸ਼ ਕੀਤੀ ਔਰ ਉਹਨਾਂ ਦੇ ਪਿਤਾ ਜੀ ਐਡੇ ਵੱਡੇ ਗੁਰਸਿੱਖ ਸਨ, ਜਿਨ੍ਹਾਂ ਨੇ ਜੈਤੋ ਦੇ ਮੋਰਚੇ ਵਿੱਚ ਗ੍ਰਿਫਤਾਰੀ ਵੀ ਦਿੱਤੀ ਔਰ ਉੱਥੇ ਜਾ ਕੇ ਜੇਲ੍ਹ ਸੁਪਰਡੈਂਟ ਨੂੰ ਬੇਨਤੀ ਵੀ ਕੀਤੀ ਕਿ ਇਸ ਮੋਰਚੇ ਦੇ ਵਿੱਚ ਜੋ ਸਿੰਘ ਸ਼ਾਮਲ ਹੋਏ ਨੇ, ਇੱਥੇ ਗ੍ਰਿਫਤਾਰ ਹੋਏ ਨੇ, ਕੈਦ ਵਿੱਚ ਆਏ ਨੇ, ਇਹ ਅੰਮ੍ਰਿਤਧਾਰੀ ਨੇ, ਇਹ ਨਿਤਨੇਮੀ ਨੇ, ਇਹ ਬੜੀ ਚੜ੍ਹਦੀ ਕਲਾ ਵਾਲੇ ਹਨ ਤੇ ਤੁਸੀਂ ਮੈਨੂੰ ਇਹਨਾਂ ਦੇ ਲੰਗਰ ਪਕਾਉਣ ਦੀ, ਇਹਨਾਂ ਨੂੰ ਲੰਗਰ ਛਕਾਉਣ ਦੀ ਸੇਵਾ ਦੇ ਦਿਓ। ਮੈਂ ਸਮਝਦਾ ਕਿ ਉਹਨਾਂ ਦੀਆਂ ਇਹੋ ਜਿਹੀਆਂ ਸਿੱਖ ਕੌਮ ਦੇ ਪ੍ਰਤੀ, ਗੁਰੂ ਘਰ ਦੇ ਪ੍ਰਤੀ, ਖਾਲਸੇ ਦੇ ਪ੍ਰਤੀ ਜਿਹੜੀਆਂ ਸਿਦਕ ਦਿਲੀਆਂ ਸੀ, ਉਹਨਾਂ ਦੀ ਕਮਾਈ ਨੇ ਡਾਕਟਰ ਸਾਹਿਬ ਦੀ ਸ਼ਖਸੀਅਤ ਨੂੰ ਸ਼ਿੰਗਾਰਿਆ, ਸਵਾਰਿਆ ਔਰ ਚੜ੍ਹਦੀ ਕਲਾ ਬਖਸ਼ੀ। ਅੱਜ ਬਹੁਤ ਵੱਡਾ ਘਾਟਾ ਕੌਮ ਵਾਸਤੇ ਵੀ ਹੈ, ਪੰਥ ਵਾਸਤੇ ਵੀ ਹੈ, ਸਿੱਖ ਧਰਮ ਵਾਸਤੇ ਵੀ ਹੈ ਔਰ ਪੂਰੇ ਭਾਰਤ ਦੇਸ਼ ਵਾਸਤੇ ਹੈ। ਅੱਜ ਉਹਨਾਂ ਦਾ ਪੰਜ ਭੂਤਕ ਸਰੀਰ ਦਾ ਸੰਸਕਾਰ ਕੀਤਾ ਗਿਆ। ਪੂਰੀ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਪਹਿਲਾਂ ਜਪਜੀ ਸਾਹਿਬ ਦਾ ਪਾਠ ਹੋਇਆ, ਅਰਦਾਸ ਹੋਈ, ਜੈਕਾਰਿਆਂ ਦੇ ਵਿੱਚ ਡਾਕਟਰ ਸਾਹਿਬ ਨੂੰ ਵਿਦਾ ਕੀਤਾ ਗਿਆ। ਫਿਰ ਸੋਹਿਲਾ ਸਾਹਿਬ।